ਬਹੁਤ ਬਹੁਤ ਮੁਬਾਰਕਾਂ, ਵਧਾਈਆਂ, ਜਿਉਂਦੇ ਵਸਦੇ ਰਹੋ। ਜੁਝਾਰੂ ਯੋਧਿਓ, ਇਹ ਤੁਹਾਡੀ ਬਹੁਤ ਵੱਡੀ ਜਿੱਤ ਆ। ਧੌਣ ਚੋਂ ਕਿੱਲਾ ਕੱਢ ਕੇ ਤੁਸੀਂ ਅੱਜ ਇਹ ਮੋਰਚਾ ਫਤਿਹ ਕੀਤਾ। ਸੈਨੇਟ ਦੀਆਂ ਜਿਹੜੀਆਂ ਚੋਣਾਂ ਨੇ, ਉਹਦਾ ਐਲਾਨ ਜਿਹੜਾ ਹੋਇਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਇਹ ਸਾਰੇ ਉਹਨਾਂ ਲੜਨ ਵਾਲੇ ਨੌਜਵਾਨਾਂ ਦੀ, ਵਿਦਿਆਰਥੀਆਂ ਦੀ, ਸਹਿਯੋਗੀਆਂ ਦੀ, ਸਾਰੇ ਪੰਜਾਬ ਦੀ, ਪੰਜਾਬੀਆਂ ਦੀ ਜਿੱਤ ਹੈ। ਪਰ ਮੈਂ ਇੱਕ ਗੱਲ ਇੱਥੇ ਜ਼ਰੂਰ ਕਹਿਣੀ ਚਾਹੁੰਦਾ ਕਿ ਦੁਸ਼ਮਣ ਤੁਹਾਡਾ ਤਾਕਤਵਰ ਹੀ ਨਹੀਂ ਹੈਗਾ, ਚਲਾਕ ਬਹੁਤ ਹੈ, ਮੀਸਣਾ ਚਲਾਕ ਹੈ। ਸਾਮ, ਦਾਮ, ਦੰਡ, ਭੇਦ, ਸਾਰੀਆਂ ਨੀਤੀਆਂ ਇਹਦੇ ਕੋਲੇ ਆ। ਚਾਣਕਿਆ ਨੀਤੀ ਦਾ ਬੜਾ ਇਹ ਮਾਹਰ ਆ ਤੁਹਾਡਾ ਦੁਸ਼ਮਣ ਆ ਜਿਹੜਾ। ਸੋ ਅਵੇਸਲੇ ਨਾ ਹੋ ਜਿਓ, ਸੌਂ ਨਾ ਜਾਇਓ ਲੰਮੀਆਂ ਤਾਣ ਕੇ ਵੀ ਅਸੀਂ ਆਹ ਮੋਰਚਾ ਫਤਿਹ ਕਰ ਲਿਆ। ਇਹ ਅਸਲ ਵਿੱਚ ਜੋ ਜੋ ਕੇ ਦੇਖਦੇ ਆ, ਟੀਕੇ ਲਾ ਲਾ ਕੇ ਦੇਖਦੇ ਆ, ਛੇੜਦੇ ਆ ਵੀ ਹਲੇ ਜਾਗਦੇ ਆ, ਜਿਉਂਦੇ ਆ, ਸੌਂ ਗਏ। ਸੋ ਇਸ ਕਰਕੇ ਖਿਆਲ ਰੱਖਣਾ। ਇਹ ਇੱਕ ਵਾਰੀ ਪਿੱਛੇ ਹਟੇ ਆ, ਪਰ ਇਹਨਾਂ ਨੇ ਆਪਣਾ ਜਿਹੜਾ ਇਰਾਦਾ, ਜਿਹੜਾ ਮਕਸਦ ਹੈ ਇਹਨਾਂ ਦਾ, ਉਹ ਤੋਂ ਪਿੱਛੇ ਨਹੀਂ ਹਟੇ। ਇਸ ਕਰਕੇ ਤਕੜੇ ਰਹੋ। ਚਾਣਕਿਆ ਨੀਤੀ ਦੀ ਮੈਂ ਤੁਹਾਨੂੰ ਗੱਲ ਵੀ ਸੁਣਾ ਦਿੰਦਾ, ਜਿਹੜੀ ਦੇ ਇਹ ਮਾਹਰ ਨੇ, ਜਿਹੜੇ ਇਹਨਾਂ ਦੇ ਰਹੇ ਨੇ। ਕਹਿੰਦੇ ਚਾਣਕਿਆ ਆਪਣੇ ਚੇਲਿਆਂ ਨਾਲ ਕਦੇ ਜਾ ਰਿਹਾ ਸੀਗਾ ਜੰਗਲ ਵੇਲੇ ਦੇ ਵਿੱਚ ਦੀ, ਤੇ ਉਹਦੀ ਕੰਬਲੀ ਝਾੜੀ 'ਚ ਫਸ ਗਈ। ਤੇ ਚਾਣਕਿਆ ਨੇ ਆਪਣੇ ਚੇਲਿਆਂ ਨੂੰ ਕਿਹਾ ਵੀ ਇਹ ਝਾੜੀ ਨੂੰ ਪਾਣੀ ਪਾ ਦਿਓ। ਉਹਨਾਂ ਨੇ ਪਾਣੀ ਪਾਤਾ ਤੇ ਉਹਨੇ ਆਪਣੀ ਕੰਬਲੀ ਉੱਥੇ ਛੱਡੀ ਤੇ ਗਾਂਹ ਤੁਰ ਗਿਆ। ਚੇਲੇ ਬੜੇ ਹੈਰਾਨ, ਚੇਲਿਆਂ ਨੇ ਸਵਾਲ ਪੁੱਛਿਆ ਵੀ ਗੁਰੂ ਜੀ, ਤੁਸੀਂ ਤਾਂ ਕੋਈ ਦੁਸ਼ਮਣ ਜਦੋਂ ਤੁਹਾਡੇ ਰਾਹ ਦਾ ਰੋੜਾ ਬਣਿਆ ਕੋਈ ਬਖਸ਼ਿਆ ਨਹੀਂ, ਤੇ ਅੱਜ ਤੁਸੀਂ ਪਹਿਲੀ ਵਾਰੀ ਦੇਖਿਆ ਵੀ ਜਿਹੜੇ ਤੁਹਾਡੇ ਕੰਡੇ ਪੈਰਾਂ 'ਚ ਚੁਭੇ ਆ, ਉਹਨੂੰ ਤੁਸੀਂ ਪਾਣੀ ਪਾ ਰਹੇ ਹੋ। ਚਾਣਕਿਆ ਕੁਛ ਨਹੀਂ ਬੋਲਿਆ, ਅੱਗੇ ਲੰਘ ਗਿਆ। ਆਥਣੇ ਮੁੜਿਆ, ਆਥਣੇ ਮੁੜਦੇ ਨੂੰ ਕੰਬਲੀ ਜਿਹੜੀ ਫਸੀ ਵੀ ਸੀਗੀ, ਮਾਰਿਆ ਹਜੋਕਾ ਤੇ ਜੜ ਚੋਂ ਝਾੜੀ ਪੱਟਤੀ। ਫਿਰ ਚੇਲੇ ਵੀ ਸਮਝ ਗਏ ਸੋ ਇਹ ਉਹ ਨਸਲ ਆ। ਸੋ ਇਸ ਕਰਕੇ ਚੁਕੰਨੇ ਰਹੋ, ਜਾਗਦੇ ਰਹੋ। ਫਿਲਹਾਲ ਇਹ ਸਾਨੂੰ ਬਿਲਕੁਲ ਇਹ ਤੇ ਖੁਸ਼ ਹੋਣ ਦੀ ਲੋੜ ਹੈ ਕਿ ਇਹ ਬਹੁਤ ਵੱਡੀ ਜਿੱਤ ਆ। ਦੂਜੀ ਗੱਲ, ਜਿਹੜਾ ਇਹ ਨੋਟੀਫਿਕੇਸ਼ਨ ਇਹਨਾਂ ਨੇ ਜਾਰੀ ਕੀਤਾ ਸੀ ਚੰਡੀਗੜ੍ਹ ਵਾਲਾ, ਜਿਹੜਾ ਦੋ ਸੌ ਚਾਲੀ ਦੇ ਅਧੀਨ ਚੰਡੀਗੜ੍ਹ ਨੂੰ ਲਿਆ ਕੇ ਸਿੱਧਾ ਰਾਸ਼ਟਰਪਤੀ ਦਾ ਉੱਥੇ, ਮੈਨੂੰ ਲੱਗਦਾ ਯਾਰ ਰੁਕ ਗਿਆ ਕੰਮ ਕਿ ਨਹੀਂ, ਰਾਸ਼ਟਰਪਤੀ ਦਾ ਸਿੱਧਾ ਉਹਦੇ ਅਧੀਨ ਕਰਨ ਲੱਗੇ ਸੀਗੇ। ਸੋ ਉਹਦੇ ਲਈ ਵੀ ਆਪਾਂ ਇਹ ਗੱਲ ਇੱਕ ਵਾਰੀ ਉਹਨਾਂ ਨੇ ਰੋਕ ਲਿਆ ਵੀ ਆਹ ਜਿਹੜਾ ਸੈਸ਼ਨ ਚੱਲ ਰਿਹਾ ਇਹਦੇ ਵਿੱਚ ਅਸੀਂ ਨਹੀਂ ਉਹ ਲੈ ਕੇ ਆਵਾਂਗੇ ਬਿੱਲ, ਜਿਹੜਾ ਸੰਵਿਧਾਨਕ ਸੋਧ ਬਿੱਲ ਆ ਜਿਹੜਾ। ਪਰ ਇਹ ਖਿਆਲ ਰੱਖਿਓ, ਇਹ ਪਿੱਛੇ ਹਟੇ ਨੇ ਇਹ, ਜਿਵੇਂ ਤੁਹਾਨੂੰ ਮੈਂ ਪਹਿਲਾਂ ਕਿਹਾ ਵੀ ਇਹਨਾਂ ਨੇ ਕੋਈ ਇਹ ਨਹੀਂ ਹੈਗਾ ਵੀ ਇਹ ਛੱਡ ਹੀ ਦਿੱਤਾ ਖਿਆਲ, ਇਹ ਦੁਬਾਰੇ ਫੇਰ ਆਉਣਗੇ, ਹੋ ਸਕਦਾ ਅਗਲੇ ਸੈਸ਼ਨ 'ਚ ਲਿਆ ਆਉਣ। ਵੈਸੇ ਵੀ ਤਾਂ ਚੰਡੀਗੜ੍ਹ ਦਾ ਪੰਜਾਬ 'ਚ ਰਹਿ ਕੀ ਗਿਆ? ਜੇ ਅੱਜ ਵੀ ਦੇਖੀਏ ਤਾਂ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀਅਤ ਦਾ ਕਿੰਨਾ ਕੁ ਬੋਲਬਾਲਾ ਕਿਤੇ? ਬਾਰਾਂ ਤੇਰਾਂ ਪਰਸੈਂਟ ਪੰਜਾਬੀ ਰਹਿ ਗਏ। ਪੰਜਾਬੀ ਬੋਲੀ ਦਫ਼ਤਰਾਂ ਚੋਂ, ਬੋਰਡਾਂ ਚੋਂ, ਸਾਰੇ ਕਾਹੇ ਤੋਂ ਗਾਇਬ ਕਰਤੀ। ਡੈਮੋਗ੍ਰਾਫੀ ਚੰਡੀਗੜ੍ਹ ਦੀ ਬਦਲ ਦਿੱਤੀ ਇਹਨਾਂ ਨੇ। ਤੋ ਇਸ ਕਰਕੇ ਨਾ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਬੰਗਾਲ ਦੇ, ਬਿਹਾਰ ਦੀਆਂ ਵੋਟਾਂ ਹੋਈਆਂ ਨੇ, ਉਹਨਾਂ ਵੋਟਾਂ ਦੇ ਵਿੱਚ ਇਹਨਾਂ ਦੇ ਜਿਹੜੇ ਰਾਜ ਸਭਾ ਦੇ ਮੈਂਬਰ ਹੋਰ ਆਉਣੇ ਆ, ਲੋਕ ਸਭਾ 'ਚ ਹੈਗੇ ਆ, ਰਾਜ ਸਭਾ 'ਚ ਦੋਨਾਂ ਦੀ ਗਿਣਤੀ ਪੂਰੀ ਹੋ ਗਈ, ਹੋ ਸਕਦਾ ਅਗਲੇ ਸੈਸ਼ਨ ਦੇ ਵਿੱਚ ਚੰਡੀਗੜ੍ਹ ਵਾਲਾ ਵੀ ਲੈ ਆਉਣ। ਤੇ ਤੁਹਾਨੂੰ ਮੈਂ ਗੱਲ ਹੋਰ ਦੱਸ ਦਿੰਦਾ, ਇਹ ਗੱਲ ਖਿਆਲ ਰੱਖਿਓ, ਅੱਜ ਮੇਰੀ ਗੱਲ ਲਿਖ ਲਿਓ। ਇਹਨਾਂ ਨੇ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇਣਾ ਹੈ, ਤੇ ਉਹ ਜਦੋਂ ਵੱਖਰੀ ਸਟੇਟ ਚੰਡੀਗੜ੍ਹ ਨੂੰ ਬਣਾਉਣੀ ਹੈ, ਇੱਕ ਸੂਬਾ ਬਣਾਉਣਾ ਹੈ ਪੂਰਨ ਤੌਰ ਦੇ ਉੱਤੇ ਦਿੱਲੀ ਦੀ ਤਰ੍ਹਾਂ, ਉਹ ਇਕੱਲਾ ਚੰਡੀਗੜ੍ਹ ਨਹੀਂ, ਉਹਦੇ ਨਾਲ ਫਿਰ ਪੰਜਾਬ ਦੇ ਇਲਾਕਿਆਂ ਨੂੰ, ਪੰਜਾਬ ਦੇ ਆਲੇ ਦੁਆਲੇ ਨੂੰ, ਮੋਹਾਲੀ, ਜੀਰਕਪੁਰ, ਖਰੜ ਵਾਲੇ ਪਾਸਿਓਂ ਵੱਢ ਕੇ, ਰੋਪੜ ਵਾਲੇ ਪਾਸਿਓਂ ਵੱਢ ਕੇ ਨਾਲ ਹਿੱਸਾ ਪੰਜਾਬ ਦਾ ਚੰਡੀਗੜ੍ਹ ਨਾਲ ਜੋੜ ਕੇ ਉਹਨੂੰ ਇੱਕ ਵੱਖਰੀ ਸਟੇਟ ਬਣਾ ਦੇਣਾ। ਇਹ ਕਰਨਗੇ, ਪਰ ਇਹ ਜ਼ਿੰਮੇਵਾਰ ਕੌਣ? ਹੁਣ ਯੂਨੀਵਰਸਿਟੀ ਦੀ ਗੱਲ ਵੀ ਕੀਤੀ ਮੈਂ, ਉੱਥੇ ਉਹਦੇ ਬੋਲਿਆ ਵੀ, ਜਦੋਂ ਯੂਨੀਵਰਸਿਟੀ ਵਿੱਚ ਇਕੱਠ ਸੀਗਾ ਦਸ ਤਰੀਕ ਨੂੰ, ਤਕਲੀਫ ਹੋਈ ਉੱਥੇ ਬਾਦਲਾਂ ਨੂੰ, ਕਾਂਗਰਸੀਆਂ ਨੂੰ, ਬੌਕਰ ਵਾਲਿਆਂ ਤੋਂ ਹੋਣੀ ਹੋਣੀ, ਬੀਜੇਪੀ ਵਾਲਿਆਂ ਨੂੰ ਵੀ ਹੋਣੀ ਹੋਣੀ। ਉਹਦੇ ਜ਼ਿੰਮੇਵਾਰ ਕੌਣ ਨੇ, ਇਹਨਾਂ ਹਾਲਾਤਾਂ ਨੂੰ ਕੌਣ ਆ? ਉੱਥੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਵੀ ਦੋ ਹਜ਼ਾਰ ਅੱਠ ਦੇ ਵਿੱਚ ਬਾਦਲ ਸਰਕਾਰ ਵੇਲੇ ਯੂਨੀਵਰਸਿਟੀ ਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਲਈ ਚਿੱਠੀ ਲਿਖੀ ਗਈ ਆ। ਇਹਨਾਂ ਦੀਆਂ ਕਰਤੂਤਾਂ ਨੇ। ਚੰਡੀਗੜ੍ਹ, ਆਪਾਂ ਕਹਿੰਦੇ ਚੰਡੀਗੜ੍ਹ ਤੋਂ ਹਮੇਸ਼ਾ ਲੜਾਈ ਲੜੀਆਂ, ਖਿੜਿਆ ਫੁੱਲ ਗੁਲਾਬ ਦਾ, ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ।
ਤਾਂ ਚੰਡੀਗੜ੍ਹ ਤੋਂ ਦਾਅਵਾ ਕਿਵੇਂ ਛੱਡਿਆ? ਪਵਨ ਬਾਂਸਲ ਵਰਗੇ ਇਹਨਾਂ ਦੇ ਲੀਡਰ ਰਹੇ ਨੇ ਕਾਂਗਰਸ ਦੇ, ਤਿਵਾੜੀ ਵਰਗੇ ਲੀਡਰ ਰਹੇ ਨੇ ਕਾਂਗਰਸ ਦੇ, ਇਹ ਵਕਾਲਤ ਕਰਦੇ ਰਹੇ ਆ ਵੀ ਚੰਡੀਗੜ੍ਹ ਨੂੰ ਸਟੇਟ ਨੂੰ ਵੱਖਰੀ ਸਟੇਟ ਬਣਾਉਣਾ ਚਾਹੀਦਾ। ਇਹ ਤਾਂ ਕਾਂਗਰਸ ਦੇ ਲੀਡਰ ਹੈ। ਕੀ ਕਾਂਗਰਸੀ ਇਹ ਤੇ ਜਵਾਬ ਦੇਣਗੇ? ਤੁਹਾਡੇ ਯਾਦ ਹੋਣਾ ਇੱਕ ਵਾਰੀ ਸਰਕਾਰ ਸੀ ਬਾਦਲ ਦੀ ਤੇ ਸੁਖਬੀਰ ਬਾਦਲ ਦਾ ਬਿਆਨ ਆਇਆ ਸੀ ਵੀ ਅਸੀਂ ਨਵਾਂ ਚੰਡੀਗੜ੍ਹ ਬਣਾ ਰਹੇ ਹਾਂ। ਜਿਹੜੇ ਚੰਡੀਗੜ੍ਹ ਉਹ ਦਾਅਵਾ ਛੱਡ ਰਹੇ ਆ ਹੌਲੀ ਹੌਲੀ। ਤੁਸੀਂ ਇੱਕ ਹੋਰ ਗੱਲ ਦੇਖੋ, ਜਿੰਨੇ ਚੰਡੀਗੜ੍ਹ ਦੇ ਵਿੱਚ ਦਫ਼ਤਰ ਸੀਗੇ ਪੰਜਾਬ ਸਰਕਾਰ ਦੇ ਸਰਕਾਰੀ ਦਫ਼ਤਰ, ਹੌਲੀ ਹੌਲੀ ਕਾਂਗਰਸ ਸਰਕਾਰ ਵੇਲੇ, ਬਾਦਲ ਸਰਕਾਰ ਵੇਲੇ ਤੇ ਹੁਣ ਆਹ ਵਾਕਰ ਵਾਲਿਆਂ ਵੇਲੇ, ਉਹ ਹੌਲੀ ਹੌਲੀ ਜਿਹੜੇ ਦਫ਼ਤਰ ਸੀ ਸਰਕਾਰੀ ਉਹ ਸਾਰੇ ਮੋਹਾਲੀ ਲਿਆਂਦੇ, ਥੋੜੇ ਮੋਟੇ ਦਫ਼ਤਰ ਚੰਡੀਗੜ੍ਹ ਰਹਿ ਗਏ। ਇਹ ਜਾਣਬੁੱਝ ਕੇ ਸੈਂਟਰ ਨਾਲ ਮਿਲ ਕੇ ਇਹ ਦਾਅਵਾ ਛੱਡਿਆ ਇਹਨਾਂ ਨੇ, ਕਮਜ਼ੋਰ ਕੀਤਾ ਦਾਅਵਾ ਸਾਡੇ ਲੀਡਰਾਂ ਨੇ ਚੰਡੀਗੜ੍ਹ ਦੇ ਉੱਤੇ। ਸੋ ਇਸ ਕਰਕੇ ਅੱਜ ਸਮਝਣ ਦੀ ਲੋੜ ਹੈ ਪੰਜਾਬ ਦੇ ਲੋਕਾਂ ਨੂੰ। ਮੈਂ ਅਪੀਲ ਕਰਦਾ ਕਿ ਜਿਹੜੇ ਫੈਡਰਲ ਢਾਂਚੇ ਦੀ ਗੱਲ ਹੋ ਰਹੀ ਹੈ, ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਡੈਮੋਗ੍ਰਾਫੀ ਦੀ ਗੱਲ ਹੋ ਰਹੀ ਹੈ, ਪੰਜਾਬ ਦੇ ਲੋਕੋ ਸਮਝੋ। ਜਲੰਧਰ ਦੇ ਵਿੱਚ ਇੱਕ ਘਟਨਾ ਵਾਪਰੀ ਆ, ਇੱਕ ਤੇਰਾਂ ਸਾਲ ਦੀ ਬੱਚੀ ਦੇ ਨਾਲ ਇੱਕ ਦਰਿੰਦੇ ਵੱਲੋਂ ਦਰਿੰਦਗੀ ਦੇ ਨਾਲ ਉਸ ਬੱਚੀ ਦਾ ਬਲਾਤਕਾਰ ਕਰਕੇ ਉਹਨੂੰ ਮਾਰ ਦਿੱਤਾ ਗਿਆ। ਅਸੀਂ ਕਹਿੰਦੇ, ਅਸੀਂ ਕਿ ਕੋਈ ਬੰਦਾ ਕਹਿੰਦਾ ਜਿਹਦੇ ਅੰਦਰ ਦਿਲ ਹੈ ਕਿ ਉਹੋ ਜਿਹੇ ਬੰਦੇ ਨੂੰ ਨਾਲ ਦੀ ਨਾਲ ਗੋਲੀ ਮਾਰ ਦੇਣੀ ਚਾਹੀਦੀ ਆ, ਜਿਉਂਦੇ ਨੂੰ ਅੱਗ ਸਾੜ ਦੇਣਾ ਚਾਹੀਦਾ, ਕੋਈ ਬੰਦੇ ਬਖਸ਼ੇ ਨਹੀਂ ਜਾਣੇ ਚਾਹੀਦੇ। ਪਰ ਉਹਦੇ ਉੱਤੇ ਬੜੀਆਂ ਹੁਣ ਇਹ ਕਈ ਬੰਦੇ ਜਿਹੜੇ ਅਖੌਤੀ ਬੈਠੇ ਆ, ਉਹਦੇ ਤੇ ਵੀ ਇਹ ਕਿੰਤੂ ਪਰੰਤੂ ਕਰ ਰਹੇ ਨੇ ਵੀ ਦੇਖੋ, ਜਦੋਂ ਪ੍ਰਵਾਸੀ ਨੇ ਇੱਕ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਸੀਗੀ ਤਾਂ ਉਦੋਂ ਲੱਖੇ ਵਰਗੇ ਉੱਥੇ ਪਹੁੰਚ ਗਏ ਸੀ, ਰੌਲਾ ਪਾਉਂਦੇ ਸੀ ਪ੍ਰਵਾਸੀਆਂ ਦੇ ਖਿਲਾਫ। ਜਦੋਂ ਇੱਕ ਬੱਚੇ ਨਾਲ ਦਰਿੰਦਗੀ ਨਾਲ ਬੱਚਾ ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲ ਦਾ ਬੱਚਾ ਦਰਿੰਦਗੀ ਦੇ ਨਾਲ ਬੱਚੇ ਨਾਲ ਕੁਕਰਮ ਕਰਕੇ ਉਹਦੇ ਗੁਪਤ ਅੰਗਾਂ ਡਾਂਗਾਂ ਪਾ ਕੇ ਉਹਨੂੰ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ ਸੀ ਉਸ ਬੱਚੇ ਨੂੰ। ਵੀ ਉਦੋਂ ਇਹ ਬੜਾ ਬੋਲੇ ਸੀ, ਹੁਣ ਨਹੀਂ ਬੋਲੇ ਜੀ। ਵੀ ਹੁਣ ਪਤਾ ਨਹੀਂ ਇਹ ਕੋਈ ਸਿੱਖ ਹੈ। ਵੈਸੇ ਤਾਂ ਪਰਿਵਾਰ ਦਾ ਅੱਜ ਕੋਈ ਬਿਆਨ ਵੀ ਆਇਆ ਵੀ ਇਹ ਸਿੱਖ ਵੀ ਨਹੀਂ ਹੈਗਾ। ਚਲੋ ਸਿੱਖ ਵੀ ਹੋਵੇ, ਨਾਲੇ ਸਿੱਖ ਲਿਬਾਸਾਂ ਤੋਂ ਨਹੀਂ, ਪਹਿਰਾਵਿਆਂ ਤੋਂ ਨਹੀਂ, ਸਿੱਖ ਤੇ ਸਿੱਖੀ ਕਿਰਦਾਰ ਤੋਂ ਜਾਣੀ ਜਾਂਦੀ ਹੈ। ਐਂਦਾ ਬੁੱਚੜ ਕੇਪੀ ਗਿੱਲ, ਬੁੱਚੜ ਆਹ ਬੇਅੰਤਾ, ਇਹ ਵੀ ਤਾਂ ਸਿੱਖਾਂ ਦੇ ਘਰੇ ਹੀ ਪੈਦਾ ਹੋਏ ਸੀ। ਕਿੰਨੇ ਹੋਰ ਮਸੰਦ ਜਿਹੜੇ ਸਿੱਖਾਂ ਦੇ ਘਰੇ ਪੈਦਾ ਹੋਏ ਆ, ਜਿਹਨੇ ਗਦਾਰੀਆਂ ਕੀਤੀਆਂ, ਛੁਰੇ ਮਾਰੇ ਨੇ ਪੰਜਾਬ ਦੀ ਸਿੱਖਾਂ ਦੀ ਪਿੱਠ 'ਚ। ਸੋ ਇਸ ਕਰਕੇ ਦਰਿੰਦਾ ਜਿਹੜਾ ਉਹ ਕਿਸੇ ਵੀ ਜਾਤੀ ਦਾ ਕਿਸੇ ਵੀ ਕੌਮ 'ਚ ਹੋ ਸਕਦਾ। ਦਰਿੰਦਾ ਦਰਿੰਦਾ ਹੀ ਹੁੰਦਾ, ਉਹਦਾ ਕੋਈ ਦੀਨ, ਉਹਦਾ ਈਮਾਨ, ਕੋਈ ਧਰਮ ਨਹੀਂ ਹੁੰਦਾ।
ਸੋ ਦੂਜੀ ਗੱਲ ਜਿਹੜੀ ਅਸੀਂ ਕਰਦੇ ਹਾਂ ਨਾ, ਅਸੀਂ ਅੱਜ ਵੀ ਉਸੇ ਗੱਲ ਤੇ ਖੜੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਲੋਕੋ, ਤੁਹਾਨੂੰ ਬਾਰ-ਬਾਰ ਅਸੀਂ ਅਪੀਲ ਕਰ ਰਹੇ ਹਾਂ ਵੀ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਦੀ ਗੱਲ ਹੈ, ਪੰਜਾਬ ਦੇ ਡੋਮਿਸਾਈਲ ਦੀ ਗੱਲ ਹੈ, ਪੰਜਾਬ ਦੇ ਬੋਨਾਫਾਈਡ ਦੀ ਗੱਲ ਆ, ਇਹ ਤੇ ਸਾਨੂੰ ਲੜਨਾ ਪੈਣਾ। ਪੰਜਾਬ ਦੀਆਂ ਜ਼ਮੀਨਾਂ ਬਚਾਉਣ ਲਈ ਬਾਹਰਲੇ ਬੰਦੇ ਤੇ ਜ਼ਮੀਨਾਂ ਨਾ ਲੈਣ, ਕਾਨੂੰਨ ਬਣਨੇ ਚਾਹੀਦੇ। ਗੱਲ ਇਹਦੀ ਹੋ ਰਹੀ ਆ, ਗੱਲ ਇਹ ਨਹੀਂ ਹੋ ਰਹੀ ਕਿ ਪ੍ਰਵਾਸੀ ਕਿਉਂ ਆਉਂਦੇ ਆ, ਕੰਮ ਕਿਉਂ ਕਰਦੇ ਆ, ਜਾਂ ਪ੍ਰਵਾਸੀਆਂ ਪ੍ਰਤੀ ਸਾਡਾ ਨਜ਼ਰੀਆ ਹੋਰ ਆ, ਆਪਣਿਆਂ ਪ੍ਰਤੀ ਨਜ਼ਰੀਆ ਹੋਰ ਹੈ। ਦਰਿੰਦੇ ਪ੍ਰਤੀ ਨਜ਼ਰੀਆ ਸਾਡਾ ਇੱਕੋ ਹੀ ਆ, ਉਹ ਪੰਜਾਬ ਦਾ, ਉਹ ਕਿਤੋਂ ਦਾ ਹੀ ਹੈ, ਉਹ ਪੰਜਾਬੀ ਹੈ, ਉਹ ਸਿੱਖ ਹੈ ਜਾਂ ਕੋਈ ਹੋਰ ਹੈ। ਮਸਲਾ ਇਹ ਨਹੀਂ ਹੈਗਾ ਵੀ ਅਸੀਂ ਕੋਈ ਆਪਦਿਆਂ ਨੂੰ ਅਸੀਂ ਚਾਹੇ ਸਾਡੇ ਜੋ ਮਰਜ਼ੀ ਕਰਨ, ਜੇ ਸਾਡਾ ਕੋਈ ਸਿੱਖੀ ਦੇ ਵਿੱਚੋਂ ਵੀ ਕੋਈ ਪੰਜਾਬੀ ਵੀ ਬੰਦਾ ਦਰਿੰਦਗੀ ਕਰਦਾ, ਘਾਣ ਕਰਦਾ, ਸਾਡਾ ਕੋਈ ਨੇੜਿਓਂ ਨਹੀਂ ਲੱਗਦਾ। ਨਾ ਅਸੀਂ ਉਹਦੀ ਕਦੇ ਵਕਾਲਤ ਕੀਤੀ ਆ, ਨਾ ਕਦੇ ਕਰਨੀ ਆ। ਮਸਲਾ ਜਿਹੜਾ ਅਸੀਂ ਬਾਰ-ਬਾਰ ਉਠਾ ਰਹੇ ਹਾਂ, ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੱਤੀ ਆ। ਅੱਜ ਚੰਡੀਗੜ੍ਹ ਦੇ ਵਿੱਚ ਜੇ ਵੋਟਾਂ ਪਵਾ ਲਈਆਂ ਜਾਣ ਵੀ ਕੀ ਚੰਡੀਗੜ੍ਹ ਪੰਜਾਬ ਨੂੰ ਜਾਣਾ ਚਾਹੀਦਾ, ਪੰਜਾਬ ਨੂੰ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ, ਜਦੋਂ ਉੱਥੇ ਪੰਜਾਬੀ ਹੈ ਨਹੀਂ, ਉਹਦੀ ਡੈਮੋਗ੍ਰਾਫੀ ਬਦਲ ਗਈ, ਸੌ ਮਗਰ ਪੰਦਰਾਂ ਪੰਜਾਬੀ ਨੇ, ਬਾਰਾਂ ਪੰਜਾਬੀ ਨੇ, ਤਾਂ ਚੰਡੀ ਪੰਜਾਬ ਦੇ ਹੱਕ 'ਚ, ਚੰਡੀਗੜ੍ਹ ਦੇ ਹੱਕ 'ਚ ਵੋਟ ਕਿਹਨੇ ਪਾਉਣੀ ਹੈ ਮੈਨੂੰ ਦੱਸੋ? ਜੇ ਪੈਣਗੀਆਂ ਵੀ ਬਾਰਾਂ ਵੋਟਾਂ ਪੈਣਗੀਆਂ, ਤੇਰਾਂ ਵੋਟਾਂ ਵੀ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ, ਪਚਾਸੀ ਅਠਾਸੀ ਵੋਟਾਂ ਪੈਣਗੀਆਂ ਉਹਦੇ ਉਲਟ। ਇਹ ਹੁੰਦੀ ਹੈ ਕਹਾਣੀ। ਉਹੀ ਕੁਛ ਹੁਣ ਮੋਹਾਲੀ 'ਚ ਹੋ ਗਿਆ, ਖਰੜ, ਜੀਰਕਪੁਰ, ਲੁਧਿਆਣੇ ਹੋ ਰਿਹਾ। ਇਹੀ ਮਸਲੇ ਜਦੋਂ ਸਾਡੀ ਗਿਣਤੀ ਘਟ ਗਈ ਪੰਜਾਬ ਦੇ ਵਿੱਚ, ਡੈਮੋਗ੍ਰਾਫੀ ਬਦਲ ਗਈ, ਜਿਹੜੀ ਭੂਗੋਲਿਕ ਸਥਿਤੀ ਹੈ ਪੰਜਾਬ ਦੀ ਬਦਲ ਗਈ, ਉਦੋਂ ਤੁਸੀਂ ਸੋਚਿਓ ਵੀ ਉਦੋਂ ਇੱਥੇ ਗੱਲ ਆ ਗਈ ਕੋਈ ਵੋਟਾਂ ਦੀ ਵੀ ਪੰਜਾਬ ਦਾ ਨਾਂ ਪੰਜਾਬ ਰਹਿਣਾ ਚਾਹੀਦਾ ਕਿ ਹੋਰ ਬਣਾ ਦਈਏ। ਜਦੋਂ ਬਹੁ ਗਿਣਤੀ ਨੇ ਕਹਿੰਦਾ ਵੀ ਪੰਜਾਬ ਦਾ ਨਾਂ ਹੀ ਬਦਲ ਦਿਓ, ਪਰ ਤੁਹਾਡੀ ਸੁਣਨੀ ਕਿਹਨੇ ਆ? ਸਵਾਲ ਇਹ ਹੈ। ਅਸੀਂ ਸਾਡੀ ਕੋਈ ਕਿਸੇ ਨਾਲ ਫਿਰਕਾ ਪ੍ਰਸਤੀ ਨਹੀਂ ਹੈ, ਕੋਈ ਨਫ਼ਰਤ ਨਹੀਂ ਆ, ਨਾ ਅਸੀਂ ਕਹਿੰਦੇ ਵੀ ਕੋਈ ਇੱਥੇ ਬੰਦਾ ਕੰਮ ਕਰਨ ਨਾ ਆਵੇ। ਆਉਣ ਜੀ ਸਦਕੇ ਆਉਣ, ਸਾਡੇ ਬੰਦੇ ਵੀ ਜਾਂਦੇ ਆ, ਕੋਈ ਮਨਾਹੀ ਨਹੀਂ, ਕੋਈ ਨਫ਼ਰਤ ਨਹੀਂ ਕਿਸੇ ਇਨਸਾਨੀਅਤ ਨੂੰ। ਸਾਡੇ ਗੁਰੂਆਂ ਨੇ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਮਨੁੱਖਤਾ ਦੇ ਭਲੇ ਦੀ ਗੱਲ ਕੀਤੀ ਹੈ। ਸਾਡੇ ਵੀ ਸਿਧਾਂਤ, ਸਾਡੀ ਵੀ ਸੋਚ ਉਹੀ ਹੈ ਵੀ ਸਾਡੀ ਕਿਸੇ ਨਾਲ ਕੋਈ ਵੈਰ, ਕੋਈ ਵਿਰੋਧਤਾ ਨਹੀਂ। ਸਾਡਾ ਰੌਲਾ ਸਿਰਫ ਇਹੀ ਗੱਲ ਤੇ ਹੈ ਵੀ ਜੇ ਅੱਜ ਬਾਕੀ ਸੂਬਿਆਂ ਦੇ ਵਿੱਚ, ਚਾਹੇ ਹਿਮਾਚਲ ਤੋਂ ਲੈ ਕੇ ਉੱਤਰਾਖੰਡ ਤੋਂ ਲੈ ਕੇ ਗੁਜਰਾਤ ਤੋਂ ਲੈ ਕੇ ਮਨੀਪੁਰ, ਮੇਘਾਲਿਆ, ਅਸਾਮ, ਸਿੱਕਮ, ਗੁਜਰਾਤ, ਰਾਜਸਥਾਨ ਤੋਂ ਲੈ ਕੇ, ਜੇ ਉਹਨਾਂ ਸੂਬਿਆਂ ਦੇ ਵਿੱਚ ਕਾਨੂੰਨ ਹੈਗੇ ਆ ਉੱਥੋਂ ਦੀ ਜ਼ਮੀਨ ਲੈਣ ਲਈ, ਉੱਥੋਂ ਦੀਆਂ ਨੌਕਰੀਆਂ ਲੈਣ ਲਈ, ਉੱਥੇ ਵੋਟ ਬਣਾਉਣ ਲਈ ਸ਼ਰਤਾਂ ਪੂਰੀਆਂ ਕੀਤੀਆਂ ਜਾਂਦੀਆਂ, ਪੰਜਾਬ ਦੇ ਵਿੱਚ ਇਹ ਕਾਨੂੰਨ ਕਿਉਂ ਨਹੀਂ ਬਣ ਰਹੇ ਭਾਈ? ਸਾਡੀ ਲੜਾਈ ਇਹ ਆ, ਨਾ ਕਿ ਸਾਡੀ ਕਿਸੇ ਨਾਲ ਕੋਈ ਨਫ਼ਰਤ ਆ। ਸੋ ਇਸੇ ਗੱਲ ਤੇ ਮੈਂ ਪੰਜਾਬ ਦੇ ਲੋਕੋ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਵੱਡੀ ਜਿੱਤ ਆਪਾਂ ਕਹਿ ਸਕਦੇ ਹਾਂ, ਪਰ ਅਵੇਸਲੇ ਨਾ ਹੋ ਜਾਓ, ਸੌ ਨਾ ਜਾਓ, ਲੰਮੀਆਂ ਤਾਣ ਕੇ ਨਾ ਪੈ ਜਾਓ।
ਕੰਨਾਂ 'ਚ ਰੂੰ ਦੇ ਕੇ ਕਰੇ ਚੁੱਪ ਸੌਂ ਜਾਓ। ਆ ਦੇਖੋ, ਕਿਸਾਨੀ ਮੋਰਚਾ ਆਪਾਂ ਵੀਹ ਸੌ ਵੀਹ ਦੇ ਵਿੱਚ ਜਿੱਤ ਕੇ ਆਏ, ਇੱਕ ਵਾਰੀ ਪਿੱਛੇ ਹਟੇ। ਹੁਣ ਉਹ ਨਵਾਂ ਜਿਹੜਾ ਆਹ ਲੈ ਕੇ ਆ ਗਏ, ਬਿਜਲੀ ਸੋਧ ਐਕਟ ਲੈ ਕੇ ਆ ਗਏ। ਇਹ ਵੀ ਤੁਹਾਡੇ ਤੇ ਬਹੁਤ ਵੱਡਾ ਹਮਲਾ, ਇਹਦੀ ਇਹਦੀ ਲੜਾਈ ਵੀ ਲੜਨ ਲਈ ਤਿਆਰ ਰਹੋ। ਹਮਲੇ ਤੁਹਾਡੇ ਤੇ ਮੈਂ ਬੜੇ ਵਾਰੀ ਕਿਹਾ ਤੇਜ਼ ਹੋ ਰਹੇ ਨੇ, ਹੋਣੇ ਨੇ, ਬਹੁਤ ਹੋਣੇ ਆ। ਤੁਹਾਡੀ ਹੋਂਦ ਤੇ ਹਮਲਾ ਅਸਲ, ਤੁਹਾਡੀ ਹੋਂਦ ਰੜਕਦੀ ਹੈ ਅਗਲਿਆਂ ਨੂੰ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਸੋ ਇਸ ਲਈ ਸਾਡੇ ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ, ਸਾਡੀ ਲੜਾਈ ਮੁੱਦਿਆਂ ਤੇ ਕੇਂਦਰਿਤ ਕਰੋ, ਸਾਡੀ ਲੜਾਈ ਧੜਿਆਂ 'ਚ ਨਾ ਫਸੋ, ਪਾਰਟੀਆਂ 'ਚ ਨਾ ਫਸੋ। ਇਹ ਸਾਰੇ ਮੈਂ ਕਹਿਣਾ ਸਾਰੇ ਹੀ ਇੱਕੋ ਤੱਕੜੀ ਦੇ ਚੱਟੇ ਬੱਟੇ ਆ, ਚਾਹੇ ਉਹ ਕਾਂਗਰਸੀ ਆ, ਚਾਹੇ ਬਾਦਲ ਹੈ, ਚਾਹੇ ਕੋਈ ਬੌਕਰ ਹੈ, ਚਾਹੇ ਕੋਈ ਬੀਜੇਪੀ ਹੈ। ਘੱਟ ਕਿਸੇ ਨੇ ਨਹੀਂ ਭਰਾਵੋ ਗੁਜ਼ਾਰੀ। ਇਹਨਾਂ ਦਾ ਇਤਿਹਾਸ ਚੱਕ ਕੇ ਦੇਖ ਲਓ, ਸਭ ਨੇ ਪਿੱਠ ਛੁਰੇ ਮਾਰੇ ਆ। ਹੋ ਸਕਦਾ ਹੁਣ ਇਹ ਬੀਜੇਪੀ ਦੇ ਅਕਾਲੀਆਂ ਨਾਲ ਸਮਝੌਤਾ ਹੋ ਜੇ ਬਾਦਲਾਂ ਦਾ, ਇਹ ਵੀ ਤਾਂ ਇਹ ਵੀ ਸੰਭਵ ਹੈ ਗੱਲ, ਸੁਣਨ ਚ ਆ ਰਹੀਆਂ ਗੱਲਾਂ ਵੀ ਹੋਇਆ ਹੀ ਪਿਆ। ਹੋ ਸਕਦਾ ਇਹ ਆ ਜਿਹੜੇ ਕਰ ਰਹੇ ਆ ਨਾ, ਇਹ ਨੋਟੀਫਿਕੇਸ਼ਨ ਜਾਰੀ ਕਰਤਾ, ਫਿਰ ਪਿੱਛੇ ਹਟ ਗਏ, ਸੈਨੇਟ ਚੋਣਾਂ ਦਾ ਭੰਗ ਕਰਤੀ ਸੈਨੇਟ, ਫਿਰ ਪਿੱਛੇ ਹਟ ਗਏ। ਇਹ ਹੋ ਸਕਦਾ ਵੀ ਇਹ ਕੋਈ ਜੋ ਰਹੇ ਨੇ ਮਾਹੌਲ ਬਣਾ ਰਹੇ ਨੇ। ਸੋ ਇਸ ਕਰਕੇ ਇਹ ਗੱਲ ਸਾਨੂੰ ਸਮਝਣ ਦੀ ਲੋੜ ਆ ਵੀ ਇਹ ਪਿੱਛੇ ਪਿੱਛੇ ਨਹੀਂ ਹਟੇ ਹੈਗੇ। ਕਿਤੇ ਇੱਕ ਵਾਰੀ ਸਾਨੂੰ ਦੇਖਿਆ ਇਹਨਾਂ ਨੇ, ਤੇ ਜੇ ਅਸੀਂ ਇਕੱਠੇ ਰਵਾਂਗੇ, ਸੋਚ ਨੂੰ ਇਹ ਲੈ ਕੇ ਚੱਲਾਂਗੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੰਦੇ ਚੁਣੀਏ ਜਾਂ ਉਹ ਧਿਰਾਂ ਚੁਣੀਏ ਜਾਂ ਉਹਨਾਂ ਬੰਦਿਆਂ ਨਾਲ ਖੜੀਏ ਜਿਹੜੇ ਪੰਜਾਬ ਦੀ ਗੱਲ ਕਰਨ, ਤੇ ਅਸੀਂ ਜ਼ਿੰਮੇਵਾਰੀ ਤੈਅ ਕਰਗੇ ਇਹਨਾਂ ਸਿਆਸੀ ਪਾਰਟੀਆਂ ਦੀ, ਇਹਨਾਂ ਸਿਆਸੀ ਬੰਦਿਆਂ ਦੀ, ਵੀ ਜਿਹੜੇ ਬੰਦੇ, ਜਿਹੜੀ ਪਾਰਟੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਕਰਦੀ ਹੈ ਕਿ ਅਸੀਂ ਇਹ ਕਾਨੂੰਨ ਲੈ ਕੇ ਆਵਾਂਗੇ ਕੋਈ ਬਾਹਰਲਾ ਗੈਰ ਪੰਜਾਬੀ ਬੰਦਾ ਪੰਜਾਬ ਜ਼ਮੀਨ ਨਹੀਂ ਲੈ ਸਕਦਾ, ਪੰਜਾਬ ਦੇ ਵਿੱਚ ਬਾਹਰਲਾ ਬੰਦਾ ਪੰਜਾਬ ਦੇ ਡੋਮਿਸਾਈਲ ਤੋਂ ਬਿਨਾਂ ਨੌਕਰੀ ਨਹੀਂ ਲੈ ਸਕਦਾ, ਪੰਜਾਬ ਦੇ ਵਿੱਚ ਕੋਈ ਵੋਟ ਬਣਾਉਣੀ ਹੈ ਜਿਵੇਂ ਦੂਜੇ ਸੂਬਿਆਂ ਦੇ ਵਿੱਚ ਸ਼ਰਤਾਂ ਰੱਖੀਆਂ ਹੋਈਆਂ ਨੇ ਉਵੇਂ ਸ਼ਰਤਾਂ ਪੂਰੀਆਂ ਕਰਕੇ ਹੀ ਵੋਟ ਬਣੂਗੀ। ਇਹ ਜ਼ਰੂਰੀ ਆ। ਜਿਹੜਾ ਬੰਦਾ ਇਹ ਜਿਹੜੀ ਪਾਰਟੀ ਜਿਹੜੀ ਧਿਰ ਇਹ ਗੱਲ ਕਰੂਗੀ, ਜਿਹੜੀ ਧਿਰ ਫੈਡਰਲ ਢਾਂਚੇ ਦੀ ਗੱਲ ਕਰੂਗੀ, ਰਾਜਾਂ ਦੇ ਵੱਧ ਅਧਿਕਾਰਾਂ ਲਈ ਲੜਨ ਦੀ ਗੱਲ ਕਰੂਗੀ, ਕਿਉਂਕਿ ਬੜਾ ਮਸਲਾ ਹਾਲੇ ਸਾਡੇ ਡੈਮ, ਬੀਬੀਐਮਬੀ, ਇਹ ਵੀ ਸਾਡੀ ਲੜਾਈਆਂ ਲੜਾਈਆਂ ਹੈ ਲੜਨ ਵਾਲੀਆਂ ਪਈਆਂ। ਪੂਰਨ ਤੌਰ ਤੇ ਚੰਡੀਗੜ੍ਹ ਪੰਜਾਬ ਨੂੰ ਕਿਵੇਂ ਦਬਾਉਣਾ, ਇਹ ਵੀ ਲੜਾਈ ਹਲੇ ਬਹੁਤ ਵੱਡੀ ਲੜਨ ਵਾਲੀ ਪਈ ਆ। ਸੋ ਇਸ ਲਈ ਸਾਨੂੰ ਉਹੋ ਜਿਹੇ ਬੰਦਿਆਂ ਦਾ ਸਾਥ ਦੇਣ ਦੀ ਲੋੜ ਹੈ। ਪੰਜਾਬ ਦੇ ਲੋਕੋ, ਅੱਗੇ ਨਾਲੋਂ ਤੁਸੀਂ ਬਹੁਤ ਜ਼ਿਆਦਾ ਜਾਗੇ ਵੀ ਹੋਏ ਹੋ। ਤੁਹਾਡਾ ਧੰਨਵਾਦ ਬਹੁਤ ਵੱਡਾ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਦਸ ਤਰੀਕ ਨੂੰ ਬਹੁਤ ਵੱਡਾ ਇਕੱਠ ਕੀਤਾ ਤੇ ਇੱਕ ਸੁਨੇਹਾ ਦਿੱਤਾ ਦਿੱਲੀ ਸਰਕਾਰ ਨੂੰ ਕਿ ਇੰਨਾ ਸੌਖਾ ਨਹੀਂ ਹੈਗਾ, ਪੰਜਾਬ ਹਲੇ ਜਾਗਦਾ ਹੈ, ਪੰਜਾਬ ਹਲੇ ਜਿਉਂਦਾ ਹੈ। ਬਸ ਐਂ ਜ਼ਮੀਰਾਂ ਨੂੰ ਜਗਾ ਕੇ ਰੱਖਣਾ, ਐਂ ਇਕੱਠੇ ਹੋ ਕੇ ਤੇ ਜ਼ਰੂਰ ਮੈਂ ਫੇਰ ਕਹਿਣਾ, ਸਾਨੂੰ ਅੱਜ ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਹੈ ਕਿ ਅਸੀਂ ਕਿੱਥੇ ਖੜੇ ਹਾਂ ਤੇ ਕੀ ਸਾਡੇ ਹੱਕ ਨੇ, ਕੀ ਸਾਡੇ ਅਧਿਕਾਰ ਨੇ। ਤੇ ਇਹਨਾਂ ਲੀਡਰਾਂ ਨੂੰ ਘੇਰ ਕੇ, ਚਾਹੇ ਬੌਕਰ ਵਾਲੇ ਆ, ਚਾਹੇ ਬੀਜੇਪੀ ਵਾਲੇ ਆ, ਚਾਹੇ ਕਾਂਗਰਸ ਵਾਲੇ ਆ, ਚਾਹੇ ਜਿਹੜੇ ਵੀ ਆ, ਚਾਹੇ ਬਾਦਲ ਹੈ, ਵੀ ਤੁਸੀਂ ਹੁਣ ਤੱਕ ਭਾਈ ਕੀ ਕੀਤਾ? ਇਹ ਸਾਡੇ ਸਵਾਲ ਬਣਦੇ ਆ। ਆ ਹੁਣ ਤੁਹਾਡਾ ਭਗਵੰਤ ਸਿੰਘ, ਇਹ ਤੁਸੀਂ ਦੇਖ ਲਓ ਵੀ ਆ ਸਾਰੀਆਂ ਤੁਹਾਡੀਆਂ ਜਿੰਨੀਆਂ ਜ਼ਮੀਨਾਂ ਨੇ ਉਹ ਸਾਰੀਆਂ ਹੁਣ ਵੇਚਣ ਤੇ ਲੱਗੇ ਹੋਏ ਆ, ਨਿਸ਼ਾਨਦੇਹੀ ਹੋ ਚੁੱਕੀ ਹੈ। ਜਿੰਨੇ ਤੁਹਾਡੇ ਪਬਲਿਕ ਸੈਕਟਰ ਨੇ, ਤੁਹਾਡੀਆਂ ਸਰਕਾਰੀ ਜਾਇਦਾਦਾਂ ਨੇ, ਤੁਹਾਡੀਆਂ ਪੰਚਾਇਤੀ ਜ਼ਮੀਨਾਂ ਨੇ, ਕੋਈ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੇ, ਚਾਹੇ ਤੁਹਾਡੀਆਂ ਕੋਈ ਆਪਣੀਆਂ ਆਪਣਾ ਪੀਡਬਲਯੂਡੀ ਦੀਆਂ ਕੋਈ ਜਾਇਦਾਦਾਂ ਪਈਆਂ, ਕੋਈ ਵੀ ਤੁਹਾਡਾ ਸਰਕਾਰੀ ਕੋਈ ਜਗ੍ਹਾ ਪਈ ਹੈ, ਸਾਰੀ ਨਿਸ਼ਾਨਦੇਹੀ ਕਰਕੇ ਵੇਚਣ ਦੀ ਤਿਆਰੀ ਫੁੱਲ ਹੋ ਚੁੱਕੀ ਹੈ। ਸਾਨੂੰ ਇਹਦੇ ਲਈ ਵੀ ਆਵਾਜ਼ ਬੁਲੰਦ ਕਰਨੀ ਚਾਹੀਦੀ। ਮੈਂ ਸਾਡੇ ਪੰਜਾਬ ਦੀਆਂ ਲੜਨ ਵਾਲੀਆਂ ਧਿਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹਦੇ ਲਈ ਵੀ ਆਵਾਜ਼ ਬੁਲੰਦ ਕਰੋ। ਇਹ ਵੀ ਸਾਡੇ ਲੋਕਾਂ ਦੀ ਜਾਇਦਾਦ ਹੈ, ਸਾਡੀ ਜਾਇਦਾਦ ਹੈ, ਇਹ ਸਰਕਾਰ ਦੀ ਨਹੀਂ ਆ। ਸੋ ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ ਯੋਧਿਓ। ਲੜਨ ਵਾਲੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਹੈ। ਤੁਸੀਂ ਇੱਕ ਜਿੱਤ ਹਾਸਲ ਕੀਤੀ ਹੈ, ਇਹਦੇ ਨਾਲ ਹੌਸਲਾ ਵੱਧਦਾ। ਜਦੋਂ ਆਪਾਂ ਜਿੱਤ ਜਿੱਤਦੇ ਹਾਂ, ਚਾਹੇ ਜਿੱਤ ਛੋਟੀ ਹੋਵੇ ਜਾਂ ਵੱਡੀ, ਉਹਦੀ ਅਹਿਮੀਅਤ ਬਹੁਤ ਵੱਡੀ ਹੁੰਦੀ ਹੈ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਚੁਕੰਨੇ ਰਹਿ ਕੇ ਆਪਾਂ ਫਿਰ ਇਕੱਠੇ ਹੋ ਕੇ ਜਿਹੜੇ ਜਿਹੜੇ ਮਸਲੇ ਪੰਜਾਬ ਦੇ ਰਹਿੰਦੇ ਆ, ਉਹਨਾਂ ਲਈ ਆਪਾਂ ਇਕੱਠੇ ਹੋ ਕੇ ਲੜੀਏ।